ਹਾਂਜੀ, ਸਿਆਣੇ ਕਹਿੰਦੇ ਨੇ ਥੋੜ੍ਹਾ ਥੋੜ੍ਹਾ ਹੱਸਣਾ ਜ਼ਰੂਰ ਚਾਹੀਦਾ। ਲਓ, ਅੱਜ ਤੁਹਾਨੂੰ ਹਸਾਉਣ ਵਾਲੀ ਇੱਕ ਹਾਸ ਰਸ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆਂ। ਇੱਕ ਔਰਤ ਆਪਣੇ ਪੇਕੇ ਜਾਂਦੀ ਹੋਈ ਜੂਨ ਦੀਅਾਂ ਛੁਟੀਅਾਂ ਮਨਾਉਣ ਚੱਲੀ ਹੈ ਤੇ ਆਪਣੇ ਪਤੀ ਨੂੰ ਕੁਝ ਨਸੀਹਤਾਂ ਦਿੰਦੀ ਹੈ। ਕਿਵੇਂ ਦਿੰਦੀ ਹੈ, ਦੱਸੀਂਗਾ ਪਾਠਕ ਧਨੌਲੇ ਵਾਲਿਆ।
ਹੋ ਆਇਆ ਜੂਨ ਦਾ ਮਹੀਨਾ, ਗੱਲ ਸੁਣ ਲੈ ਸ਼ੌਕੀਨਾ।
ਆਇਆ ਜੂਨ ਦਾ ਮਹੀਨਾ, ਗੱਲ ਸੁਣ ਲੈ ਸ਼ੌਕੀਨਾ।
ਵੇ ਮੈਂ ਬੱਚਿਆਂ ਨੂੰ ਨਾਨਕੀਂ ਘੁਮਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ।
ਚਾਰ ਦਿਨ ਛੁੱਟੀਆਂ ਮਨਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ। ਚਾਰ ਦਿਨ ਛੁੱਟੀਆਂ ਬਿਤਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ।
ਭਾਂਡੇ ਟੀਂਡੇ ਮਾਂਜੀਂ ਤੇ ਸਫਾਈ ਪੂਰੀ ਰੱਖੀਂ ਵੇ।
ਭਾਂਡੇ ਟੀਂਡੇ ਮਾਂਜੀਂ ਤੇ ਸਫਾਈ
ਪੂਰੀ ਰੱਖੀਂ ਵੇ।
ਜਿੱਥੋਂ ਚੱਕੇ ਚੀਜ਼ ਉਸ ਥਾਂ ਉੱਤੇ ਰੱਖੀਂ ਵੇ।
ਜਿੱਥੋਂ ਚੱਕੇ ਚੀਜ਼ ਉਸ ਥਾਂ ਉੱਤੇ ਰੱਖੀਂ ਵੇ।
ਸਾਰੀਆਂ ਹੀ ਜਾਣ, ਮੈਂ ਨਾ ਰਹਾਂ ਕੱਲੀਆਂ, ਰੋਟੀ ਲਾ ਲਈਂ ਵੇ ਸੋਹਣਿਆ।
ਚਾਰ ਦਿਨ ਛੁੱਟੀਆਂ ਬਿਤਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ। ਚਾਰ ਦਿਨ ਛੁੱਟੀਆਂ ਬਿਤਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ।
ਕੱਪੜੇ ਵੀ ਧੋ ਲਈਂ ਨਾਲੇ ਪੋਚੇ ਪੂਚੇ ਲਾਈਂ ਵੇ।
ਕੱਪੜੇ ਵੀ ਧੋ ਲਈਂ ਨਾਲੇ ਪੋਚੇ ਪੂਚੇ ਲਾਈਂ ਵੇ।
ਦੁੱਧ ਨੂੰ ਉਬਾਲੀ ਦੇ ਕੇ ਸਬਜ਼ੀ ਬਣਾ ਲਈਂ ਵੇ।
ਦੁੱਧ ਨੂੰ ਉਬਾਲੀ ਦੇ ਕੇ ਸਬਜ਼ੀ ਬਣਾ ਲਈਂ ਵੇ।
ਆ ਕਰੀਂ ਸੂਟ ਤੇ ਪ੍ਰੈਸ, ਮੈਂ ਨਹਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ।
ਚਾਰ ਦਿਨ ਛੁੱਟੀਆਂ ਬਿਤਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ। ਚਾਰ ਦਿਨ ਛੁੱਟੀਆਂ ਬਿਤਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ।
ਐਵੇਂ ਨਾ ਤੂੰ ਘਰ ਵਿੱਚ ਮਹਿਫਲਾਂ ਸਜਾ ਲਈਂ ਵੇ।
ਐਵੇਂ ਨਾ ਤੂੰ ਘਰ ਵਿੱਚ ਮਹਿਫਲਾਂ ਸਜਾ ਲਈਂ ਵੇ।
ਟੀਵੀ ਲਾ ਕੇ ਬਹਿ ਜੀਂ, ਕੁੰਡੀ ਅੰਦਰੋਂ ਲਗਾ ਲਈਂ ਵੇ।
ਟੀਵੀ ਲਾ ਕੇ ਬਹਿ ਜੀਂ, ਕੁੰਡੀ ਅੰਦਰੋਂ ਲਗਾ ਲਈਂ ਵੇ।
ਮੇਰਾ ਫੋਨ ਚੱਕ ਲਈਂ, ਕਿਤੇ ਕਹਿ ਦੇ ਟੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ।
ਚਾਰ ਦਿਨ ਛੁੱਟੀਆਂ ਬਿਤਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ। ਚਾਰ ਦਿਨ ਛੁੱਟੀਆਂ ਬਿਤਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ।
ਗੱਲ ਪਾਠਕ ਭਰਾਵਾਂ ਨੂੰ ਨਾ ਘਰ ਦੀ ਕੋਈ ਦੱਸੀਂ ਵੇ।
ਪਾਠਕ ਭਰਾਵਾਂ ਨੂੰ ਨਾ ਘਰ ਦੀ ਕੋਈ ਦੱਸੀਂ ਵੇ।
ਕੋਈ ਛੰਦ ਲਿਖ ਦੇਣਗੇ, ਨਾ ਖਿੜ ਖਿੜ ਹੱਸੀਂ ਵੇ।
ਛੰਦ ਲਿਖ ਦੇਣਗੇ, ਨਾ ਖਿੜ ਖਿੜ ਹੱਸੀਂ ਵੇ।
ਜਾਊਂ ਛੱਡ ਕੇ ਜਾਸੂਸ ਮੈਂ ਵੀ ਅਵੱਲੀਆਂ, ਰੋਟੀ ਲਾ ਲਈਂ ਵੇ ਸੋਹਣਿਆ।
ਚਾਰ ਦਿਨ ਛੁੱਟੀਆਂ ਬਿਤਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ।
ਚਾਰ ਦਿਨ ਛੁੱਟੀਆਂ ਬਿਤਾਉਣ ਚੱਲੀ ਆਂ, ਰੋਟੀ ਲਾ ਲਈਂ ਵੇ ਸੋਹਣਿਆ।
ਲਓ ਜੀ ਦੋਸਤੋ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਜੇ ਕਵਿਤਾ ਪਸੰਦ ਆਵੇ।